ਓਏ ਆਉਂਦਾ ਇੱਕ ਮਿੰਟ ਆ, ਬੜਾ ਨੂੰ ਲੈ ਲੈ ਫਿਰ, ਆ ਜਾ ਆ ਜਾ, ਇੱਥੇ ਬੰਦ ਕਰ ਲਾ ਫਿਰ। ਬੋਲਕਾ ਟੁੱਟ ਗਿਆ ਭਾਈ। ਏਦਾਂ ਜਿਹੜੇ ਖੇਤ ਨੇ ਉਹ ਰਹਿੰਦੇ ਆ, ਪਿੰਡਾਂ 'ਚ ਲੋਕ ਸੌਣ ਵਗ ਜਾਂਦੇ ਆ, ਢਾਣੀਆਂ 'ਚ ਨਹੀਂ ਜਾਂਦੇ। ਜਾਣਾ ਜ਼ਰੂਰੀ ਹੈ। ਵੀਡੀਓ ਚਲਾ ਰਹੀ ਫਿਰ
ਹੂੰ।
ਅੱਛਾ ਕਰ ਮੈਂ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਦਾਨੀ ਵੀਰ ਸਮਾਨ ਦੇਣ ਵਾਸਤੇ ਆਉਂਦੇ ਆ, ਸਾਰਿਆਂ ਨੂੰ ਇੱਕ ਬੇਨਤੀ ਹੈ ਬਾਈ ਜੀ, ਆਹ ਢਾਣੀਆਂ 'ਚ ਆਇਆ ਕਰੋ ਵੀਰੇ। ਆਪਾਂ ਪਿੰਡਾਂ ਪਿੰਡਾਂ ਵਿੱਚ ਦੀ ਲੰਘ ਜਾਂਦੇ, ਜਿਹੜੇ ਖੇਤਾਂ ਦੇ ਵਿੱਚ ਘਰ ਨੇ ਪੰਜ ਪੰਜ ਸੱਤ ਸੱਤ, ਉੱਥੇ ਕੋਈ ਆਇਆ ਨਹੀਂ। ਇਸ ਕਰਕੇ ਇਹਨਾਂ ਦੀ ਮਦਦ ਦੀ ਲੋੜ ਆ ਬਾਈ। ਸਾਰੇ ਇੱਧਰ ਆਇਆ ਕਰੋ ਵੀਰੇ, ਇੱਧਰ ਨੂੰ ਚੱਲ।
ਪਾਣੀ
ਆ ਬਾਈ ਇਕੱਲੇ ਢਾਣੀ 'ਚ ਬੈਠੀ, ਇੱਧਰ ਦਿਖਾਈ, ਇੱਧਰ ਬਣਾਈ ਵੀਡੀਓ,
ਆ ਪਾਣੀ ਆਪਣੇ ਬੂਹੇ।
ਇੱਧਰ ਲਿਆ ਮੈਨੂੰ। ਆ ਵੇਖੋ ਜੀ, ਇੱਧਰ ਚਾਰ ਚੁਫੇਰੇ ਇਹਨਾਂ ਦੇ ਖੇਤਾਂ ਦੇ ਪਾਣੀ ਪਾਣੀ ਹੈ, ਪਿੰਡ ਹੈ ਨਹੀਂਗਾ। ਜਿਹੜੇ ਲੋਕ ਖੇਤਾਂ 'ਚ ਬੈਠੇ ਆ, ਢਾਣੀਆਂ 'ਚ, ਉਹਨਾਂ ਲਈ ਜ਼ਿਆਦਾ ਜ਼ਰੂਰੀ ਹੈ ਰਾਸ਼ਨ।
ਹਾਂਜੀ ਹਾਂਜੀ
ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਢਾਣੀਆਂ 'ਚ ਪਹੁੰਚਿਆ ਕਰੋ।
ਆਹ ਵੇਖੋ ਜੀ ਵੀਰ ਜੀ, ਆਪਣੇ ਆਪਣੇ ਬੂਹੇ ਗਾੜੀ ਪਾਣੀ ਫਿਰ ਦੁਬਾਰਾ ਆ ਗਿਆ ਜੀ।
ਹਾਂ, ਢਾਣੀਆਂ 'ਚ ਪਹੁੰਚਣਾ ਚਾਹੀਦਾ ਵੀਰੇ।
ਹਾਂਜੀ ਹਾਂਜੀ, ਪਾਣੀ ਪਾਣੀ।
ਡੇਰੇ ਕਹਿ ਲਓ, ਕੁਛ ਏਰੀਏ ਦੇ ਵਿੱਚ ਡੇਰੇ ਕਹਿੰਦੇ ਆ, ਢਾਣੀਆਂ ਕਹਿੰਦੇ, ਇੱਥੇ ਜ਼ਰੂਰ ਪਹੁੰਚਿਆ ਕਰੋ। ਬਾਈ ਖਾਲਸਾ ਵਾਹਿਗੁਰੂ।
ਹੜ੍ਹਾਂ ਦੇ ਪ੍ਰਭਾਵਿਤ ਇੱਥੇ ਜਿੰਨੀ ਵੀ ਸੰਗਤ ਪਹੁੰਚੀ ਹੈ, ਪਹਿਲਾਂ ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਜਾਣਕਾਰੀ ਵਾਸਤੇ ਦੱਸ ਦਈਏ ਕਿ ਸੰਤ ਬਾਬਾ ਜਮੁਨਾ ਦਾਸ ਜੀ ਦੁੰਨੇ ਵਾਲਾ, ਉਹਨਾਂ ਨੇ ਬੜੀ ਅਪਾਰ ਕਿਰਪਾ ਕੀਤੀ ਇਸ ਏਰੀਏ ਇਲਾਕੇ ਤੇ। ਜਿੰਨੀ ਵੀ ਸਾਡੇ ਪੰਜਾਬ ਔਰ ਪੰਜਾਬੀਅਤ ਇਨਸਾਨੀਅਤ ਵਾਸਤੇ ਜਿਹੜਾ ਲੰਗਰ ਲਾਇਆ ਗਿਆ ਹੈ, ਮੇਰੇ ਨਾਲ ਬੈਠੇ ਸੰਤ ਬਾਬਾ ਮਨਸਾ ਦਾਸ ਜੀ, ਅਸੀਂ ਕਿਰਪਾ ਕਰ ਅਰਦਾਸ ਕਰਦੇ ਹਾਂ ਉਸ ਅਕਾਲ ਪੁਰਖ ਪਰਮਾਤਮਾ ਨੂੰ ਕਿ ਜਿੰਨਾ ਵੀ ਇਸ ਏਰੀਏ ਦੇ ਵਿੱਚ ਸੰਕਟ ਆਇਆ, ਪਰਮਾਤਮਾ ਕਿਰਪਾ ਕਰੇ ਕਿ ਜਿਹੜਾ ਸੰਕਟ ਆ ਸਾਰਾ ਟਲ ਜਾਵੇ। ਪਰ ਇੱਕ ਚੀਜ਼ ਦੇਖਣ ਨੂੰ ਮਿਲੀ ਦੁਨੀਆ ਦੇ ਉੱਤੇ, ਪੰਜਾਬੀਆਂ ਨੇ ਜਦੋਂ ਵੀ ਕੁਛ ਕੀਤਾ ਤਾਂ ਇਹ ਸਮਝੋ ਇਤਿਹਾਸ ਬਣਾਇਆ ਹੈ। ਜਿਵੇਂ ਕਿ ਲੋਕ ਕਹਿੰਦੇ ਸੀ ਕਦੇ ਜਿਹੜੇ ਦਰਿਆ ਨੇ ਉਹਨਾਂ ਨੂੰ ਬੰਨ੍ਹ ਜਾਂ ਠੱਲਾਂ ਨਹੀਂ ਪਾਈਆਂ ਜਾ ਸਕਦੀਆਂ, ਸਾਡੇ ਜਿਹੜੇ ਪੰਜਾਬੀ ਨੇ ਉਹਨਾਂ ਨੇ ਉਹ ਵੀ ਕਰਕੇ ਦਿਖਾਇਆ। ਇਸ ਕਰਕੇ ਸਾਡੇ ਪੰਜਾਬ ਦੇ ਇਹ ਜਿਹੜੀ ਪੰਜਾਬ ਧਰਤੀ ਹੈ, ਪੰਜ ਆਬ ਪੰਜ ਪਾਣੀਆਂ ਤੋਂ ਬਣੀ ਹੋਈ, ਇਸ ਕਰਕੇ ਇਹਦਾ ਕਦੇ ਵੀ ਜਿਹੜਾ ਬਾਲ ਆ ਉਹ ਵਿੰਗਾ ਨਹੀਂ ਹੋ ਸਕਦਾ, ਕਿਉਂਕਿ ਇਹ ਰਿਸ਼ੀਆਂ ਮੁਨੀਆਂ ਅਵਤਾਰਾਂ ਦੀ ਧਰਤੀ, ਇਹੋ ਜਿਹੇ ਸੰਤਾਂ ਦੀ ਜਿਹੜੀ ਮਹਾਨ ਕਿਰਪਾ ਇਸ ਧਰਤੀ ਦੇ ਉੱਤੇ। ਇਸ ਕਰਕੇ ਅਸੀਂ ਸਾਰੇ ਹੀ ਕਾਮਨਾ ਕਰਦੇ ਹਾਂ, ਜਿਵੇਂ ਕੁਛ ਦਿਨਾਂ ਤੋਂ ਲੈ ਕਰਕੇ ਜਿਹੜਾ ਇੱਥੇ ਲੰਗਰ ਪਾਣੀ ਚਾਹ ਦੀ ਜਿਹੜੀ ਵਿਵਸਥਾ ਚੱਲ ਰਹੀ ਹੈ, ਪਰ ਸੰਗਤ ਨੂੰ ਨਾਲ ਨਾਲ ਇਹ ਵੀ ਅਪੀਲ ਹੈ ਕਿ ਇੱਥੇ ਹੁਣ ਜਿਹੜਾ ਰਾਸ਼ਨ ਹੈ ਬਹੁਤ ਜ਼ਿਆਦਾ ਦੁਨੀਆ ਵਾਸਤੇ ਆ ਰਿਹਾ ਹੈ। ਸਾਡੇ ਪੰਜਾਬੀਆਂ ਦੇ ਵਿੱਚ ਦਇਆ ਦਾ ਵਾਸ ਹੈ, ਜਿੱਦਾਂ ਕਿ ਗੁਰੂ ਸਾਹਿਬ ਨੇ ਪੰਜ ਪਿਆਰੇ ਜਿਹੜੇ ਸਾਜੇ ਸੀ, ਇੱਕ ਸਾਨੂੰ ਮੈਸੇਜ ਦਿੱਤਾ ਸੀ ਦੁਨੀਆ ਨੂੰ, ਜਿਵੇਂ ਭਾਈ ਦਇਆ ਸਿੰਘ, ਹਿੰਮਤ ਸਿੰਘ, ਮੋਹਕਮ ਸਿੰਘ, ਸਾਹਿਬ ਸਿੰਘ, ਧਰਮ ਸਿੰਘ, ਇਹ ਇੱਕ ਗੁਣ ਦੱਸੇ ਸੀ ਪੰਜਾਬ ਦੇ, ਪੰਜਾਬੀਆਂ ਦੇ, ਸਿੱਖਾਂ ਦੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨਾ ਵੀ ਇੱਥੇ ਹੜ੍ਹ ਆਇਆ ਸਾਰਾ ਫਾਜ਼ਿਲਕਾ ਏਰੀਏ ਦੇ ਵਿੱਚ, ਸਾਥੋਂ ਵੀ ਅਨੇਕਾਂ ਬਹੁਤ ਸੰਗਤਾਂ ਜਿਹੜੀਆਂ ਇੱਥੇ ਲੰਗਰ ਲੈ ਕੇ ਆਈਆਂ, ਤੇ ਅਸੀਂ ਸੰਤ ਜਮਨਾ ਦਾਸ ਜੀ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਜਿਹੜੀ ਲੰਗਰ ਦੀ ਵਿਵਸਥਾ ਇੱਥੇ ਬਣਾਈ ਹੈ, ਲੰਗਰ ਦੀ ਸੇਵਾ ਲਾਈ ਹੈ, ਇਹ ਬੜੀ ਸ਼ਲਾਘਾਯੋਗ ਆ। ਸੰਤ ਬਾਬਾ ਜੀ ਜਮਨਾ ਦਾਸ ਦੁੰਨੇ ਵਾਲੇ ਤੋਂ ਤੇ ਨਾਲ ਉਹਨਾਂ ਦੇ ਸੰਤ ਮਨਸਾ ਦਾਸ ਜੀ। ਅਸੀਂ ਉਹ ਪ੍ਰਮਾਤਮਾ ਨੂੰ ਅਰਦਾਸ ਬੇਨਤੀ ਕਰਦੇ ਹਾਂ ਕਿ ਸਾਰੇ ਏਰੀਏ ਦਾ ਭਲਾ ਹੋਵੇ। ਐਦਾਂ ਹੀ ਸਾਰੇ ਪੰਜਾਬੀ ਲੋਕ ਇੱਕ ਦੂਜੇ ਦੀ ਮਦਦ ਕਰਦੇ ਰਹੋ ਤਾਂ ਕਿ ਇਨਸਾਨੀਅਤ ਦਾ ਇਹ ਚੰਗਾ ਸੱਦਾ। ਸਾਰੇ ਬੋਲ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸ਼ਾਸਨ ਦੇ ਵਿੱਚ ਚੱਲਦਾ ਹੈ, ਲਾਸਟ ਤੇ ਉਸ ਸਾਹਿਬ ਦੀ ਪ੍ਰਾਪਤੀ ਹੁੰਦੀ ਹੈ। ਇਸ ਕਰਕੇ ਅਸੀਂ ਜਿੰਨੀ ਵੀ ਸੰਗਤ, ਜਿੰਨੇ ਵੀ ਸਾਰੇ ਸੁਣ ਰਹੇ ਆ, ਫਿਰ ਤੋਂ ਸੰਤਾਂ ਦਾ ਧੰਨਵਾਦ ਕਰਦੇ ਹਾਂ। ਸੰਤ ਬਾਬਾ ਜਮਨਾ ਦਾਸ ਜੀ ਦੁੰਨੇ ਵਾਲਾ, ਇਹਨਾਂ ਦੀ ਬੜੀ ਅਪਾਰ ਕਿਰਪਾ ਹੋਈ ਇਸ ਏਰੀਏ ਦੇ ਉੱਤੇ। ਮੇਰੇ ਨਾਲ ਬੈਠੇ ਸੰਤ ਬਾਬਾ ਮਨਸਾ ਦਾਸ ਜੀ, ਇਹ ਲੰਗਰ ਇੱਥੇ ਇਦਾਂ ਹੀ ਚੱਲਦਾ ਰਹੂਗਾ। ਜਿਹੜੇ ਵੀ ਇਸ ਏਰੀਏ ਇਲਾਕੇ ਦੇ ਵਿੱਚ ਜ਼ਰੂਰਤ ਹੈ, ਸਾਨੂੰ ਫੋਨ ਕਾਲ ਕਰਕੇ ਦੱਸਦੇ ਰਹੋ, ਉੱਥੇ ਅਸੀਂ ਬਣਿਆ ਬਣਾਇਆ ਜਿਹੜਾ ਲੰਗਰ ਆ ਪਹੁੰਚਾਉਂਦੇ ਰਵਾਂਗੇ। ਜਿੰਨੇ ਵੀ ਸਾਡੇ ਨਾਲ ਆਏ ਸੇਵਾਦਾਰ, ਇਹਨਾਂ ਦਾ ਵੀ ਸਭ ਦਾ ਧੰਨਵਾਦ ਹੈ। ਮੇਰੇ ਵੀਰ ਜੀ ਹਲਵਾਈ, ਇਹ ਸਾਡੇ ਆਪ ਦੇ ਪਰਸਨਲ ਵੀਰ ਨੇ, ਇਹਨਾਂ ਨੇ ਕਈ ਦਿਨਾਂ ਤੋਂ ਲੈ ਕਰਕੇ ਜਿਹੜੀ ਇਹ ਸੇਵਾ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ ਜੀ ਸੰਤਾਂ ਦਾ, ਡੇਰੇ ਦਾ ਔਰ ਸਾਰੇ ਸੇਵਾਦਾਰਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਬਖਸ਼ਿਆ ਹੋਇਆ ਨਾਰਾ ਉੱਚੀ ਆਵਾਜ਼ ਨਾਲ ਬੁਲੰਦ ਕਰਾਂਗੇ। ਸਾਰੇ ਖੁੱਲ੍ਹ ਕੇ ਬੋਲਿਓ, ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।